ਗੁਰਾਇਆ ਨੇੜਲੇ ਪਿੰਡ ਰੁੜਕਾ ਕਲਾਂ ਵਿਖੇ ਦਾ Sukh Resort ਦੀ Grand Opening ਹੋਈ। ਇਸ ਰਿਜ਼ੋਰਟ ਦਾ ਰਸਮੀ ਉਦਘਾਟਨ ਡੇਰਾ ਸੰਤ ਲੋਕ ਸਿੰਘ ਜੀ ਸਤਸੰਗ ਘਰ ਕਾਹਨਾ ਢੇਸੀਆਂ ਦੇ ਮੁੱਖ ਸੇਵਾਦਾਰ ਸੰਤ ਤਰਮਿੰਦਰ ਸਿੰਘ ਜੀ ਨੇ ਰੀਬਨ ਕੱਟ ਕੇ ਕੀਤਾ। ਇਸ ਮੌਕੇ ਉਹਨਾਂ ਨਾਲ ਰਿਜ਼ੋਰਟ ਦੇ ਐਮਡੀ ਅਮਰੀਕ ਸਿੰਘ ਵਿੱਕੀ ਅਤੇ ਗੁਰਦੀਪ ਸਿੰਘ ਵੀ ਮੌਜੂਦ ਰਹੇ। ਇਸ ਮੌਕੇ ਪੰਜਾਬ ਦੇ ਪ੍ਰਸਿੱਧ ਗਾਇਕ ਬੱਬੂ ਮਾਨ ਨੇ ਆਪਣੇ ਗੀਤਾਂ ਨਾਲ ਇਸ ਸ਼ਾਨਦਾਰ ਸਮਾਗਮ ਨੂੰ ਚਾਰ ਚੰਨ ਲਗਾਏ। ਇਸ ਦੇ ਨਾਲ ਹੀ ਗਾਇਕ ਬਲਰਾਜ ਬੇਲਗਾ, ਜਸਵੀਰ ਮਾਹੀ ਅਤੇ ਅਲੀ ਮੰਗਟ ਨੇ ਆਪਣੇ ਗੀਤਾਂ ਨਾਲ ਹਾਜ਼ਰ ਲੋਕਾਂ ਨੂੰ ਝੂਮਣ ਲਾ ਦਿੱਤਾ। ਇਸ ਮੌਕੇ ਬੋਲਦਿਆਂ ਵੱਖ-ਵੱਖ ਬੁਲਾਰਿਆਂ ਨੇ ਕਿਹਾ ਕਿ ਦੁਆਬੇ ਦੇ ਪ੍ਰਸਿੱਧ ਪਿੰਡ ਰੁੜਕਾ ਕਲਾਂ ਵਿੱਚ ਇਹੋ ਜਿਹੇ ਰਿਜ਼ੋਰਟ ਦੇ ਨਿਰਮਾਣ ਨਾਲ ਇਲਾਕੇ ਭਰ ਦੇ ਲੋਕਾਂ ਨੂੰ ਖਾਸਾ ਲਾਭ ਮਿਲੇਗਾ। ਇਸ ਰਿਜ਼ੋਰਟ ਵਿੱਚ ਵਿਆਹ ਸ਼ਾਦੀਆਂ ਦੇ ਮੌਕੇ ਵੱਡੇ ਹਾਲ ਦੇ ਨਾਲ ਆਊਟਡੋਰ ਵਿੱਚ ਬੈਠਣ ਦਾ ਖਾਸ ਪ੍ਰਬੰਧ ਹੈ। ਇਸ ਦੇ ਨਾਲ ਹੀ ਰਿਜ਼ੋਰਟ ਅੰਦਰ ਸੈਂਕੜੇ ਗੱਡੀਆਂ ਖੜੀਆਂ ਕਰਨ ਲਈ ਪਾਰਕਿੰਗ ਦਾ ਵੀ ਖਾਸ ਤੌਰ ਤੇ ਪ੍ਰਬੰਧ ਕੀਤਾ ਹੋਇਆ ਹੈ। ਇਸ ਮੌਕੇ ਵਿਸ਼ੇਸ਼ ਤੌਰ ਤੇ ਪ੍ਰਿੰਸੀਪਲ ਪ੍ਰੇਮ ਕੁਮਾਰ, ਆਪ ਇੰਚਾਰਜ ਵਿਧਾਨ ਸਭਾ ਹਲਕਾ ਫਿਲੌਰ, ਸਰਪੰਚ ਅਕਵਿੰਦਰ ਕੌਰ, ਨਾਇਬ ਤਹਿਸੀਲਦਾਰ ਕਮਲਜੀਤ ਸਿੰਘ, ਗੁਰਮੰਗਲਦਾਸ ਸੋਨੀ, ਬੀਡੀਪੀਓ ਰਾਮਪਾਲ ਰਾਣਾ, ਐਕਸੀਅਨ ਸੁਖਬੀਰ ਸਿੰਘ ਧੀਮਾਨ, ਅਵਤਾਰ ਸਿੰਘ ਵਾਸੀ ਸਰਪੰਚ, ਗੁਰਵਿੰਦਰ ਸਿੰਘ ਕਾਨਗੋ, ਅਮਰਜੀਤ ਸਿੰਘ ਸੰਧੂ, ਕੁਲਵੰਤ ਸਿੰਘ ਸੰਧੂ, ਮੇਲਾ ਸਿੰਘ, ਰਮੇਸ਼ ਲਾਲ ਪ੍ਰਧਾਨ ਨਗਰ ਕੌਂਸਲ ਗੁਰਾਇਆ, ਗੁਰਵਿੰਦਰ ਸਿੰਘ ਸਰਪੰਚ, ਸਤਵਿੰਦਰ ਸਿੰਘ ਸਰਪੰਚ, ਸੋਢੀ ਸਿੰਘ ਰੂਪਲ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਇਲਾਕਾ ਨਿਵਾਸੀ ਹਾਜ਼ਰ ਸਨ।
ਕਲਾਂ ਪਿੰਡ 'ਚ ਹੁੰਦੇ ਆ, ਸਾਰੇ ਲੋਕ ਬਾਹਰੋਂ ਆਉਂਦੇ ਆ। ਇੱਕ ਫੰਕਸ਼ਨ ਹੁੰਦਾ ਸੀ ਕਿ ਜਿਹੜਾ ਸਾਨੂੰ ਵੀ ਸ਼ਾਇਦ ਬਾਹਰ ਕਰਕੇ ਘਰ ਜਾਣਾ ਪੈਂਦਾ ਸੀ। ਸੋ ਅਸੀਂ ਇੱਕ ਐਫਰਟ ਕੀਤੀ ਆ ਕਿ ਜੋ ਵੀ ਸ਼ਹਿਰਾਂ ਦੀ ਫੈਸਿਲਿਟੀ ਆ, ਇੱਥੇ ਦੇ ਸਕੀਏ। ਸੋ ਸਾਰਿਆਂ ਨੂੰ ਬਹੁਤ ਬਹੁਤ ਤੁਹਾਡਾ ਧੰਨਵਾਦ ਕਰਦੇ ਆ ਕਿ ਤੁਸੀਂ ਇੱਥੇ ਟਾਈਮ ਕੱਢਿਆ। ਸੋ ਸਾਡੇ ਦਰਮਿਆਨ ਕਾਹਨਾ ਢੇਸੀਆਂ ਡੇਰਾ ਦੇ ਮੁਖੀ ਬਾਬਾ ਜੀ ਚੰਦਰਜੀਤ ਸਿੰਘ ਆਏ ਨੇ, ਸੋ ਉਹਨਾਂ ਦਾ ਮੈਂ ਬਹੁਤ ਦਿਲੋਂ ਧੰਨਵਾਦ ਕਰਦਾ। ਸਾਡੇ ਇਸ ਧਰਤੀ ਦੇ ਉੱਤੇ ਜੇ ਮੈਂ ਇਸ ਟਾਈਮ ਗਿਣਤੀ ਕਰਨਾ ਚਾਹਾਂ ਤਾਂ ਮੇਰਾ ਖਿਆਲ ਦਸ ਤਹਿਸੀਲਦਾਰ ਬੈਠੇ ਨੇ, ਐਸਡੀਐਮ ਸਾਹਿਬ ਬੈਠੇ ਨੇ, ਔਰ ਅਗਰ ਇਕੱਲੇ ਦਾ ਨਾਂ ਲੈਣ ਲੱਗਿਆ ਤੇ ਕਾਫੀ ਟਾਈਮ ਲੱਗ ਜਾਊਗਾ। ਸੋ ਸਾਰਿਆਂ ਨੂੰ ਬੇਨਤੀ ਆ ਕਿ ਮਾਨ ਸਾਹਿਬ ਦਾ ਪ੍ਰੋਗਰਾਮ ਲੱਗਣਾ ਆ, ਸੋ ਸਾਰਿਆਂ ਨੇ ਬੈਠ ਕੇ ਚੰਗੀ ਤਰ੍ਹਾਂ ਇੰਜੋਏ ਕਰਕੇ ਜਾਣਾ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਨੀਂਦਰਾਂ ਨੀ ਆਉਂਦੀਆਂ, ਤੇਰੇ ਬਿਨਾਂ ਨੀਂਦਰਾਂ ਨੀ ਆਉਂਦੀਆਂ। ਚੜ ਚੜ ਕੇ ਕਾਲੀ ਘਟਾ ਆਉਂਦੀ ਰਹੀ, ਸਾਰੀ ਰਾਤ ਤੇਰੀ ਯਾਦ ਮੈਨੂੰ ਆਉਂਦੀ ਰਹੀ, ਸਾਰੀ ਰਾਤ ਤੇਰੀ ਯਾਦ ਮੈਨੂੰ ਆਉਂਦੀ ਰਹੀ। ਨੀਂਦਰਾਂ ਨੀ ਆਉਂਦੀਆਂ, ਤੇਰੇ ਬਿਨਾਂ ਨੀਂਦਰਾਂ ਨੀ ਆਉਂਦੀਆਂ।
ਨੀਂਦਰਾਂ ਨਹੀਂ ਆਉਂਦੀਆਂ, ਤੇਰੇ ਬਿਨਾਂ ਨੀਂਦਰਾਂ ਨਹੀਂ ਆਉਂਦੀਆਂ।
ਬਿਜਲੀ ਚਮਕੇ, ਬੱਦਲ ਗਰਜੇ, ਬਾਰਿਸ਼ ਤੇਜ਼ ਤਰਾਰ ਤੂਫਾਨੀ, ਸ਼ੀਤ ਲਹਿਰ ਤੇ ਠੰਡੀਆਂ ਰਾਤਾਂ, ਦਿਲ 'ਚ ਆਉਂਦੀ ਐ ਸ਼ੈਤਾਨੀ। ਓਏ ਚੜ ਚੜ ਕੇ ਕਾਲੀ ਘਟਾ ਆਉਂਦੀ ਰਹੀ। ਥੋੜੀ ਜਿਹੀ ਕੰਮ ਨੀ ਮੁੱਕਣੇ, ਜਿੰਦ ਮੁੱਕ ਜਾਣੀ, ਆਉਣ ਦਾ ਲਾਰਾ ਲਾ ਕੇ ਤੁਰ ਗਏ। ਕੱਚੇ ਘਰ ਦੀਆਂ ਕੰਧਾਂ ਵਾਂਗੂ ਸਾਡੇ ਤਾਂ ਅਰਮਾਨ ਜੇ ਖੁਰ ਗਏ।
ਵੈਸੇ ਦੇਖੋ, ਗੱਲ ਇਸ ਤਰ੍ਹਾਂ ਆ ਵੀ ਹਲਕਾ ਵਿਧਾਨ ਸਭਾ ਫਿਲੌਰ ਦੇ ਵਿੱਚ ਇੱਦਾਂ ਦੇ ਪੈਲੇਸ ਦੀ ਬਹੁਤ ਹੀ ਵੱਡੀ ਲੋੜ ਸੀ। ਦਾ Sukh Resort ਜਿਹੜਾ ਪੈਲੇਸ ਬਣਿਆ ਆ ਇੱਥੇ, ਔਰ ਉਹ ਮੇਰੇ ਹਲਕੇ ਦੇ ਵਿੱਚ ਹੈਗਾ ਆ, ਐਮਰਤੀ ਬਿਲਕੁਲ ਨਾਲ ਆ ਤੇ ਵਿੱਚ ਹੈਗਾ। ਬਹੁਤ ਹੀ ਸਤਿਕਾਰ ਸ਼ਖਸੀਅਤ ਅਮਰੀਕ ਸਿੰਘ ਨੇ ਸਾਰੇ ਦੂਜੇ ਪਾਸੇ ਮਹੀਨੇ ਛੱਡ ਕੇ ਇਸ ਰਿਸੋਰਟ ਦੇ ਉੱਤੇ ਬਹੁਤ ਹੀ ਆਪਣੇ ਤਨੋਂ ਮਨੋਂ ਤਨੋਂ ਦੇ ਲਈ ਪੈਸਾ ਵੀ ਲਾਇਆ ਔਰ ਲੋਕਾਂ ਦੀ ਸਹੂਲਤ ਦੇ ਵਿੱਚ ਇਹ ਇੱਕ ਬਹੁਤ ਹੀ ਵੱਡਾ ਜਿਹੜਾ ਹੈ ਨਾ ਕੰਮ ਕੀਤਾ ਹੈ। ਲਗਭਗ ਦੋ ਹਜ਼ਾਰ ਵੈਸਟ ਦੇ ਵਿੱਚ ਜਿਹੜਾ ਹੈ ਇੱਥੇ ਗੈਦਰਿੰਗ ਵੀ ਘੱਟੋ ਘੱਟ ਮੈਨੂੰ ਲੱਗਦਾ ਹੈਗਾ, ਔਰ ਕੁਆਲਿਟੀ ਤੇ ਕੁਆਲਿਟੀ ਦੋਨੇ ਚੀਜ਼ਾਂ ਜਿਹੜੀਆਂ ਇੱਥੇ ਬਹੁਤ ਅੱਛੀਆਂ ਅਮਰੀਆ ਇਹਨਾਂ ਤੇ ਖਾਸ ਤੌਰ ਤੇ ਸਾਡਾ ਜਿਹੜਾ ਦੁਆਬਾ ਜ਼ੋਨ ਆ, ਦੁਆਬੇ ਦੇ ਦੀ ਆ ਹਲਕਾ ਵਿਧਾਨ ਸਭਾ ਫਿਲੌਰ ਦਾ ਦੁਆਬੇ ਦਾ ਮੰਨਿਆ ਪਰਮੰਨਿਆ। ਔਰ ਇੱਥੇ ਜਿਹੜੇ ਕਿ ਸਾਡੇ ਬਹੁਤ ਹੀ ਸਤਿਕਾਰ ਐਨ ਆਰ I ਸਾਥੀ ਜਿਹੜੇ ਵੀ ਆਣ ਕੇ ਫੰਕਸ਼ਨ ਕਰਦੇ ਆ ਔਰ ਆਣ ਕੇ ਜਿਹੜੇ ਦਾ ਵਿਆਹ ਸ਼ਾਦੀਆਂ ਦੇ ਕਾਰਜ ਕਰਦੇ ਆ, ਮੇਰੇ ਖਿਆਲ 'ਚ ਆ ਵੀ ਇਹਦੋਂ ਕੋਈ ਵੀ ਹੋਰ ਸਥਾਨ ਜਿਹੜਾ ਹੈਗਾ ਮੈਂ ਤਾਂ ਤੋਂ ਹੋਏ। ਅੱਜ ਦੇ ਇਸ ਮੁਹੂਰਤ ਤੇ ਓਪਨਿੰਗ ਤੇ ਸਰਦਾਰ ਅਮਰੀਕ ਸਿੰਘ ਨੂੰ ਮੈਂ ਜਿਹੜਾ ਹੈਗਾ ਆਪਣੇ ਪਰਿਵਾਰ ਵੱਲੋਂ, ਪਾਰਟੀ ਵੱਲੋਂ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਹਾਂ। ਉਸ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਅੱਗੇ ਇਹ ਵੀ ਅਰਦਾਸ ਕਰਦਾ ਹਾਂ ਕਿ ਕਿਹੜਾ ਦਾ ਜਿਹੜਾ ਬਿਜ਼ਨਸ ਹੈ, ਇਹਨਾਂ ਦਾ ਖਾਣਿਆ ਦਿਨ ਦੁੱਗਣੀ ਰਾਤ ਚੌਗੁਣੀ ਕਰੇ ਤਰੱਕੀ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।